ਸਤਿ ਸ਼੍ਰੀ ਅਕਾਲ ਦੋਸਤੋ ਚੈਨਲ ਰੀਅਲ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਉਣ ਨੂੰ ਜੀ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਆ ਰਹੀ ਹੈ ਹੁਣੇ-ਹੁਣੇ ਇੱਥੇ ਲੱਗੀ ਇਹ ਵੱਡੀ ਪਾਬੰਦੀ ਖਬਰ ਨੂੰ ਅੰਤ ਤੱਕ ਦੇਖਣਾ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੁਹਾਡਾ ਇੱਕ ਇੱਕ ਲਾਈਕ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ ਸ਼ੁਰੂਆਤ ਕਰਦੇ ਆਂ ਵੱਡੀ ਖਬਰ ਆ ਰਹੀ ਹੈ ਜੀ ਹਾਂ ਹਵਾਈ ਅੱਡਿਆਂ ਦੇ ਆਲੇ-ਦੁਆਲੇ ਹਵਾਈ ਜਹਾਜ਼ਾਂ ਤੇ ਆਮ ਤੌਰ ਤੇ ਉਪਲਬਧ ਲਈਏ ਬੀਮ ਵੀ ਵਰਤੋ ਦੀਆਂ ਵਾਦ ਰਿਆਂ ਕਰਨਾਵਾਂ ਨੂੰ ਗੰਮੀਰਤਾ ਨਾਲ ਲੈਂਦੇ ਹੋਏ ਭਾਰਤੀ 에어ਪੋਰਟ ਅਥਾਰਟੀ ਨੇ ਸਮੱਸਿਆ ਨੂੰ ਘਟਾਉਣ ਦੇ ਲਈ ਯਤਨ ਨੂੰ ਤੇਜ਼ ਕਰ ਦਿੱਤੇ ਹਨ ਕਿਉਂਕਿ ਸਸੇ ਦਾ ਅਜ਼ਰ ਅਡਾਨਸ ਰੱਖਿਆ ਦੇ ਪੈਂਦਾ ਹੈ ਦੇਸ਼ ਭਰ ਦੇ ਹਵਾਈ ਅੱਡਿਆਂ ਦੇ ਸੰਚਾਲਕਾਂ ਤੇ ਹਵਾਈ ਆਵਾਜਾਈ ਸੇਵਾਵਾਂ ਪ੍ਰਦਾਤਾਵਾਂ ਨੂੰ ਹਾਲੀ ਵਿੱਚ ਜਾਰੀ ਇੱਕ ਬਿਆਨ ਵਿੱਚ AAI ਨੇ ਉਹਨਾਂ ਨੂੰ ਹਵਾਈ ਅੱਡਿਆਂ ਸੂਚਨਾ ਪ੍ਰਬੰਧਕ ਪ੍ਰਣਾਲੀ ਵਿੱਚ ਸਥਾਪਿਤ ਪ੍ਰਕਿਰਿਆਵਾਂ ਅਨੁਸਾਰ ਲਈ ਇਹ ਰੋਜ਼ ਦੀਆਂ ਘਟਨਾਵਾਂ ਨੂੰ ਤੁਰੰਤ ਰਿਪੋਰਟ ਕਰਨ ਲਈ ਕਿਹਾ ਹੈ ਇਹ ਨਾਲ ਹੀ ਲੇਜ਼ਰ ਬੀਮ ਤੇ ਚਮਕਦਾਰ ਰੋਸ਼ਨੀ ਦੀ ਦਖਲਅੰਦਾਜ਼ੀ ਪਾਇਲਟਾਂ ਲਈ ਬੇਅਰਾਮੀ ਉਲਝਣ ਅਤੇ ਧਿਆਨ ਭਟਕਾਉਣ ਦਾ ਕਾਰਨ ਬਣ ਸਕਦੀ ਹੈ ਇਸ ਕਰਕੇ ਅੜਾਨਾਂ ਪਰਣਾ ਪਹੁੰਚਣਾ ਲੈਂਡਿੰਗ ਅਤੇ ਐਮਰਜੈਂਸੀ ਚਾਲਾਂ ਵਰਗੇ ਨਾਜ਼ਿਕ ਅੜਾਨ ਪੜਾਵਾਂ ਦੌਰਾਨ ਖਤਰਨਾਕ ਸਥਿਤੀ ਦਾ ਕਾਰਨ ਬਣ ਸਕਦੀ ਹੈ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ